ਸਤਿਨਾਮ ਵਾਹਿਗੁਰੂ ਸਾਹਿਬ ਜੀ। ਤੇਰੀ ਸ਼ਰਨ ਮੇਰੇ ਦੀਨ ਦਿਆਲਾ, ਸੁਖ ਸਾਗਰ ਮੇਰੇ ਗੁਰ ਗੋਪਾਲਾ। ਕਰ ਕਿਰਪਾ ਨਾਨਕ ਗੁਣ ਗਾਵੈ, ਰਾਖੋ ਸਰਮ ਅਸਾੜੀ ਜੀਉ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਬਾਣੀ ਗੁਰੂ, ਸਮਰੱਥ ਗੁਰੂ, ਪ੍ਰਤੱਖ ਗੁਰੂ, ਪੂਰੇ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਪਵਿੱਤਰ ਮੁਬਾਰਕ ਗੁਰੂ ਸ਼ਬਦੀ ਚਰਨਾਂ ਵਿੱਚ ਸੁਭਾਇਮਾਨ ਹੋ ਕੇ ਇਸ ਵਿਸ਼ੇਸ਼ ਸਮਾਗਮ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਕੁਦਰਤ ਦਾ ਜਰਾ ਜਰਾ ਰੱਬੀ ਗੁਣਾਂ ਦੇ ਨਾਲ ਭਰਪੂਰ ਹੈ ਤੇ ਪ੍ਰਭੂ ਦੇ ਪਿਆਰੇ ਜਿਹੜੇ ਹਨ, ਉਸ ਰੱਬੀ ਗੁਣਾਂ ਨੂੰ ਪ੍ਰਾਪਤ ਕਰਕੇ ਆਪਣੀ ਮੰਜ਼ਿਲ ਹਾਸਲ ਕਰ ਲੈਂਦੇ ਹਨ। ਪਰ ਐਸੇ ਵੀ ਸੰਸਾਰ ਦੇ ਵਿੱਚ ਲੋਕ ਹਨ ਜਿਨ੍ਹਾਂ ਨੇ ਨਾ ਕੋਈ ਰਸਤਾ ਚੁਣਿਆ ਤੇ ਨਾ ਫਿਰ ਉਹ ਮੰਜ਼ਿਲ ਤੇ ਪਹੁੰਚ ਸਕਦੇ ਹਨ।
ਜੇ ਆਪਾਂ ਧਾਰਮਿਕ ਮਾਰਗ ਤੇ ਚੱਲਣਾ ਤੇ ਉਹਦੇ ਵਾਸਤੇ ਧਾਰਮਿਕ ਗ੍ਰੰਥ ਹਨ, ਧਾਰਮਿਕ ਲੋਕਾਂ ਦੇ ਉਪਦੇਸ਼ ਹਨ, ਧਾਰਮਿਕ ਅਸਥਾਨ ਬਣੇ ਹਨ, ਜਿਨ੍ਹਾਂ ਤੋਂ ਅਸੀਂ ਸਿੱਖਿਆ ਲੈ ਕੇ ਧਰਮ ਦੇ ਰਾਹ ਤੇ ਚੱਲਦੇ ਹਾਂ। ਜੇ ਆਪਾਂ ਕੋਈ ਪੁੱਛੇ ਨਾ ਵੀ ਆਪਾਂ ਨੂੰ ਕਿੱਥੋਂ ਸਿੱਖਿਆ ਲੈਣੀ ਚਾਹੀਦੀ, ਆਪਾਂ ਕਹਾਂਗੇ ਵੀ ਧਾਰਮਿਕ ਗ੍ਰੰਥ ਦੇ ਵਿੱਚੋਂ ਲੈਣੀ ਚਾਹੀਦੀ ਹੈ, ਧਾਰਮਿਕ ਬੰਦਿਆਂ ਕੋਲੋਂ ਸਿੱਖਿਆ ਲੈਣੀ ਚਾਹੀਦੀ ਹੈ। ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦੇ ਸ਼ਲੋਕ ਆਪ ਜੀ ਸਰਵਣ ਕਰਦੇ ਹੋ। ਸਤਿਗੁਰੂ ਜੀ ਉਦਾਹਰਨ ਦਿੰਦੇ ਆ, ਕਹਿੰਦੇ ਭਾਈ ਆਓ ਮੈਂ ਤੁਹਾਨੂੰ, ਜੇ ਤੁਸੀਂ ਮੰਜ਼ਿਲ ਤੇ ਚੱਲਣਾ ਤੇ ਸਿੱਖਿਆ ਸਤਿਗੁਰੂ ਕਿਹਦੀ ਦੇ ਰਹੇ ਆ? 45 ਨੰਬਰ ਦਾ ਸ਼ਲੋਕ ਹੈ ਸਤਿਗੁਰੂ ਜੀ ਦਾ। ਸਭ ਕਹਿੰਦੇ, ਸੁਆਮੀ ਕੋ ਗ੍ਰਹਿ ਜੋ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਹੁਣ ਆਮ ਬੰਦਾ ਤਾਂ ਉੱਦੇ ਤੜਫ ਜਾਏਗਾ ਵੀ ਕੁੱਤੇ ਦੀ ਉਦਾਹਰਨ ਦੇ ਕੇ ਸਤਿਗੁਰੂ ਸਮਝਾ ਰਹੇ, ਵੀ ਕੁੱਤੇ ਦੀ ਉਦਾਹਰਨ ਦੇ ਕੇ, ਸਵਾਨ ਦੀ ਉਦਾਹਰਨ ਦੇ ਕੇ ਸਤਿਗੁਰੂ ਜੀ ਸਾਨੂੰ ਸਮਝਾ ਰਹੇ। ਇਹ ਨਹੀਂ ਕਿ ਕੁੱਤੇ ਦੇ ਵਿੱਚ ਔਗਣ ਨਹੀਂ, ਸਾਰੇ ਔਗਣ ਹੀ ਆ, ਇੱਕੋ ਉਹਦੇ ਵਿੱਚ ਗੁਣ ਹੈ, ਉਹ ਵਫਾਦਾਰੀ ਹੈ। ਜੇ ਤੁਸੀਂ ਪਹਿਲਾਂ ਉਸ ਤੋਂ ਸ਼ਲੋਕ ਪੜ੍ਹ ਲਓ 44 ਨੰਬਰ ਦਾ, ਉਹਦੇ ਵਿੱਚ ਸਤਿਗੁਰੂ ਕਹਿੰਦੇ, ਏਕ ਭਗਤ ਭਗਵਾਨ ਜਹ ਪ੍ਰਾਣੀ ਕੈ ਨਾਹੀ ਮਨ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ। ਕਹਿੰਦੇ ਸੂਕਰ ਤੇ ਕੂਕਰ ਵਰਗਾ ਉਸ ਮਨੁੱਖ ਦਾ ਜੀਵਨ ਹੈ, ਉਸ ਮਨੁੱਖ ਦਾ ਸਰੀਰ ਹੈ ਜਿਹੜਾ ਪਰਮੇਸ਼ਰ ਨੂੰ ਯਾਦ ਨਹੀਂ ਕਰਦਾ। ਪਰ ਨਾਲੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਸੁਆਮੀ ਕੋ ਗ੍ਰਹਿ ਜੋ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਹੁਣ ਸਤਿਗੁਰੂ ਨੇ ਜਿਹੜੀ ਉਹਦੇ ਵਿੱਚ ਕਿਰਪਾ ਕੀਤੀ ਨਾ ਸ਼ਲੋਕ ਦੇ ਵਿੱਚ, ਪਹਿਲਾ ਸ਼ਬਦ ਵਰਤਿਆ ਸੁਆਮੀ। ਸੁਆਮੀ ਦਾ ਅਰਥ ਹੁੰਦਾ ਸਾਧ ਸੰਗਤ ਜੀ ਮਾਲਕ। ਤੇ ਜਿਹੜਾ ਕੁੱਤਾ ਹੁੰਦਾ ਨਾ, ਉਹਨੂੰ ਮਾਲਕ ਦੇ ਘਰ ਦਾ ਪਤਾ, ਮਾਲਕ ਦਾ ਪਤਾ ਹੁੰਦਾ ਹੈ ਕਿ ਮੇਰਾ ਮਾਲਕ ਕੌਣ ਹੈ, ਮੇਰਾ ਸੁਆਮੀ ਕੌਣ ਹੈ। ਜੇ 100 ਬੰਦਾ ਵੀ ਬੈਠਾ ਹੋਏਗਾ ਨਾ, ਤੇ ਕੁੱਤਾ ਆਪਣੇ ਮਾਲਕ ਦੇ ਕੋਲੋਂ ਜਾਂਦਾ ਹੈ, ਹੋਰ ਪਾਸੇ ਨਹੀਂ ਜਾਏਗਾ। ਸੁਆਮੀ ਕੋ ਗ੍ਰਹਿ, ਦੂਸਰਾ ਸ਼ਬਦ ਹੈ ਗ੍ਰਹਿ, ਘਰ। ਤੁਸੀਂ ਭਾਵੇਂ ਉਹਨੂੰ ਬੋਰੇ ਵਿੱਚ ਬੰਦ ਕਰਕੇ ਦੂਰ ਛੱਡ ਕੇ ਆ ਜਾਓ, ਭਾਵੇਂ ਗੱਡੀ ਤੇ ਛੱਡ ਕੇ ਆ ਜਾਓ, ਉਹ ਕੁੱਤਾ ਤੁਹਾਡੇ ਤੋਂ ਪਹਿਲਾਂ ਘਰ ਪਹੁੰਚ ਜਾਏ, ਉਹਨੂੰ ਘਰ ਦੀ ਪਹਿਚਾਣ।
ਪਰ ਮੈਂ ਕਦੇ ਹੈਰਾਨ ਹੁੰਦਾ ਵੀ ਜਿਹੜਾ ਸਿੱਖ ਦੋ ਟਾਈਮ ਪੜ੍ਹਦਾ ਹੈ, ਸੋ ਦਰ ਦੀ ਪੌੜੀ ਪੜ੍ਹਦਾ, ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਤੇ ਉਹ ਵੀ ਭਟਕ ਰਿਹਾ ਹੈ, ਵੀ ਉਸ ਨੂੰ ਵੀ ਘਰ ਦੀ ਪਹਿਚਾਣ ਨਹੀਂ ਹੈ। ਤੇ ਗੁਰੂ ਸੰਗਤ ਦੀ ਜਿਹਨੂੰ ਪਹਿਚਾਣ ਹੋ ਜਾਂਦੀ ਹੈ ਨਾ, ਤੇ ਉਹ ਪੜ੍ਹਦਾ ਕਿ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਤੇ ਉਹਨੂੰ ਤਾਂ ਪਹਿਚਾਣ ਹੋ ਗਈ ਤੇਰੇ ਘਰ ਵਿੱਚ ਸਭ ਕੁਝ ਹੈ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇ। ਪਹਿਲੀ ਗੱਲ ਕਿ ਮਾਲਕ ਦੀ ਉਹਨੂੰ ਪਹਿਚਾਣ ਹੈ, ਉਹ ਮਾਲਕ ਹੋਰ ਨਹੀਂ, ਉਹ ਤਾਂ ਇੱਕੋ ਹੀ ਆ। ਜੇ ਪੜ੍ਹਦੇ ਨਾ ਬਾਣੀ ਵਿੱਚ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ, ਉਹਨੂੰ ਮਾਲਕ ਦੀ ਪਹਿਚਾਣ ਆ। ਤੁਸੀਂ ਬਥੇਰੀ ਵਾਰੀ ਉਦਾਹਰਣ ਸੁਣੀ ਹੋਣੀ ਹੈ, ਕਹਿੰਦੇ ਬੁੱਲੇ ਸ਼ਾਹ ਉਹਦਾ ਮੁਰਸ਼ਿਦ ਨਾਰਾਜ਼ ਹੋ ਗਿਆ ਸੀ ਤੇ ਉਸ ਨੂੰ ਆਪਣੇ ਡੇਰੇ ਵਿੱਚੋਂ ਕੱਢ ਦਿੱਤਾ। ਤੇ ਉਹਨੂੰ ਸਿੱਖਿਆ ਕਿੱਥੋਂ ਮਿਲੀ? ਇੱਕ ਕੁੱਤੇ ਦੇ ਕੋਲੋਂ ਸਿੱਖਿਆ ਮਿਲੀ। ਮਾਲਕ ਕੁੱਤੇ ਨੂੰ ਭਜਾ ਰਿਹਾ ਤੇ ਕੁੱਤਾ ਮਾਲਕ ਦੇ ਪੈਰਾਂ ਦੇ ਵਿੱਚ ਆ ਰਿਹਾ। ਤੇ ਬੁੱਲੇ ਸ਼ਾਹ ਨੇ ਫਿਰ ਕਿਹਾ ਸੀ, ਇਹ ਮਾਲਕ ਦਾ ਦਰ ਮੂਲ ਨਾ ਛੱਡਦੇ, ਭਾਵੇਂ ਸੌ ਸੌ ਮਾਰੇ ਜੁੱਤੇ, ਉੱਠ ਬੁੱਲਿਆ ਚੱਲ ਪੀਰ ਮਨਾ ਲਾ, ਨਹੀਂ ਤਾਂ ਬਾਜੀ ਲੈ ਗਏ ਕੁੱਤੇ। ਸਤਿਗੁਰੂ ਉਦਾਹਰਨ ਦੇ ਰਹੇ ਆ, ਕਹਿੰਦੇ ਸੁਆਮੀ ਕੋ ਗ੍ਰਹਿ ਜੋ ਸਦਾ ਸਦਾ ਛੱਡਦਾ ਨਹੀਂ, ਆਪਣੇ ਮਾਲਕ ਦੇ ਘਰ ਨੂੰ ਛੱਡਦਾ ਨਹੀਂ, ਆਪਣੇ ਮਾਲਕ ਨੂੰ ਤੇ ਉਹਦੇ ਘਰ ਨੂੰ ਬਿਲਕੁਲ ਨਹੀਂ ਤਿਆਗਦਾ। ਸਾਡੀ ਕੌਮ ਦੇ ਵਿੱਚ ਇੱਕ ਬਹੁਤ ਵੱਡੇ ਵਿਦਵਾਨ ਹੋਏ ਆ, ਐਸ ਐਸ ਅਮੋਲ ਉਹਨਾਂ ਦਾ ਨਾਮ ਲਿਖਦੇ ਆ ਕਿਤਾਬਾਂ ਦੇ ਉੱਪਰ, ਵੈਸੇ ਨਾਮ ਹੈ ਸੁਰਮੁਖ ਸਿੰਘ ਅਮੋਲ। ਸਾਧ ਸੰਗਤ ਜੀ, ਬਚਪਨ ਵਿੱਚ ਮਾਂ-ਬਾਪ ਚੜ੍ਹਾਈ ਕਰ ਗਏ, ਅਨਾਥ ਆਸ਼ਰਮ ਦੇ ਵਿੱਚੋਂ ਪੜ੍ਹਿਆ ਤੇ ਇੱਕ ਦਿਨ 15-16 ਸਾਲ ਦੀ ਉਮਰ ਸੀ, ਪੜ੍ਹਨ ਵਿੱਚ ਬਹੁਤ ਤੇਜ਼ ਸੀ। ਉਹ ਸ਼ਹਿਰ ਦੇ ਵਿੱਚ ਇੱਕ ਧਾਰਮਿਕ ਸਮਾਗਮ ਹੋ ਰਿਹਾ ਸੀ, ਸਰਬ ਧਰਮ ਸੰਮੇਲਨ ਹੋ ਰਿਹਾ ਸੀ। ਉਹਦੇ ਵਿੱਚ ਅਨਾਥ ਆਸ਼ਰਮ ਵੱਲੋਂ ਉਹਨੂੰ ਭੇਜਿਆ ਗਿਆ। ਬੜਾ ਸੋਹਣਾ ਬੋਲਿਆ ਸਿੱਖੀ ਦੇ ਬਾਰੇ। ਉੱਥੇ ਇੱਕ ਪਾਦਰੀ ਬੈਠਾ ਸੀ ਈਸਾਈ ਧਰਮ ਦਾ। ਜਦੋਂ ਪ੍ਰੋਗਰਾਮ ਖਤਮ ਹੋ ਗਿਆ, ਉਹਨੇ ਉਹਦੇ ਮੋਢੇ ਤੇ ਹੱਥ ਰੱਖਿਆ, ਕਹਿਣ ਲੱਗਾ, ਤੇਰੇ ਮਾਂ-ਬਾਪ ਬੜੇ ਭਾਗਾਂ ਵਾਲੇ ਆ ਵੀ ਇੰਨਾ ਸੋਹਣਾ ਬੱਚਾ, ਇੰਨੀ ਸੋਹਣੀ ਸਿੱਖਿਆ ਤੈਨੂੰ ਮਿਲੀ ਆ। ਰੋਣ ਲੱਗ ਗਿਆ, ਕਹਿੰਦਾ ਮੇਰੇ ਮਾਂ-ਬਾਪ ਨਹੀਂ ਹਨ। ਕਿੱਥੇ ਪੜ੍ਹਦਾ ਹੈ? ਕਹਿੰਦਾ ਅਨਾਥ ਆਸ਼ਰਮ ਪੜ੍ਹਦਾ। ਮੇਰੀ ਇੰਨੀ ਇੱਛਾ ਹੈ, ਇੰਨੀ ਖਾਹਿਸ਼ ਹੈ, ਮੈਂ ਬਹੁਤ ਪੜ੍ਹਾਂ, ਬਹੁਤ ਪੜ੍ਹਾਂ, ਪਰ ਖਾਹਿਸ਼ ਪਤਾ ਨਹੀਂ ਵਾਹਿਗੁਰੂ ਪੂਰੀ ਕਰੇਗਾ ਕਿ ਨਹੀਂ ਕਰੇਗਾ।
ਉਹ ਕਹਿਣ ਲੱਗਾ ਘਬਰਾ, ਉਹਨਾਂ ਦੀ ਸੋਚ ਦੇਖੋ ਸਾਧ ਸੰਗਤ ਜੀ। ਉਹ ਕਹਿਣ ਲੱਗਾ ਤੂੰ ਘਬਰਾ ਨਾ, ਅਸੀਂ ਤੈਨੂੰ ਪੜ੍ਹਾਵਾਂਗੇ, ਪਰ ਇਹ ਵੀ ਨਾ ਫਿਕਰ ਕਰ ਵੀ ਅਸੀਂ ਤੇਰਾ ਧਰਮ ਤਬਦੀਲ ਕਰ ਰਹੇ ਹਾਂ। ਉਹ ਕਹਿੰਦਾ ਫਿਰ ਤੁਸੀਂ ਕਿਉਂ ਪੜ੍ਹਾਓਗੇ? ਕਹਿੰਦਾ ਤੈਨੂੰ ਬਲੈਤ, ਅੱਗੇ ਬਲੈਤ ਕਹਿੰਦੇ ਸੀ ਇੰਗਲੈਂਡ ਨੂੰ, ਤੈਨੂੰ ਇੰਗਲੈਂਡ ਤੱਕ ਪੜ੍ਹਾ ਦਿਆਂਗੇ। ਕਹਿੰਦਾ ਤੁਸੀਂ ਕਿਉਂ? ਕਹਿਣ ਲੱਗਾ ਇਹ ਨਾ ਕਹੇ ਤੈਨੂੰ ਈਸਾਈ ਬਣਾ ਰਹੇ ਆ। ਉਹਨਾਂ ਦੀ ਸੋਚ ਕਿੰਨੀ ਆ ਵੀ ਤੂੰ ਇੰਨਾ ਕਹਿ ਦੇ ਆਪਣੇ ਧਰਮ ਦਾ ਪ੍ਰਚਾਰ ਕਰਦੇ ਆ ਵੀ ਈਸਾਈ ਧਰਮ ਵੀ ਮਾੜਾ ਨਹੀਂ ਹੈ। ਦੇਖੋ ਉਹਨਾਂ ਦੀ ਸੋਚ। ਅੱਜ ਸਾਡੀ ਕੌਮ, ਮਾਫ ਕਰਨਾ, ਅਸੀਂ ਗੁਰਦੁਆਰੇ ਬਣ ਗਏ, ਸੰਗਮਰਮਰ ਲੱਗ ਗਿਆ, ਉੱਪਰ ਪੱਥਰ ਲਾ ਦਿੱਤੇ, ਸੋਨਾ ਲੱਗ ਗਿਆ। ਇਸ ਤੋਂ ਬਾਅਦ ਅਸੀਂ ਨਿਕਲੇ ਨਹੀਂ ਆ ਲੰਗਰਾਂ ਦੇ ਵਿੱਚੋਂ ਜਾਂ ਬਿਲਡਿੰਗਾਂ ਦੇ ਵਿੱਚੋਂ ਬਾਹਰ ਨਹੀਂ ਨਿਕਲੇ। ਇਹਦੇ ਵਿੱਚ ਬੈਠਣ ਵਾਲੇ ਵੀ ਤੇ ਤਿਆਰ ਕਰਨੇ ਸੀ ਨਾ, ਇਹ ਵੀ ਤਾਂ ਸਾਡਾ ਹੀ ਫਰਜ਼ ਸੀ। ਤੇ ਜਿਸ ਵੇਲੇ ਸਾਧ ਸੰਗਤ ਜੀ ਕਾਫੀ ਦਿਨ ਹੋ ਗਏ, ਉਹਨੇ ਸੋਚਿਆ ਕਿ ਅਨਾਥ ਆਸ਼ਰਮ ਵੀ ਤਾਂ ਲੋਕਾਂ ਦੇ ਪੈਸਿਆਂ ਨਾਲ ਚੱਲਦਾ, ਮੇਰੀ ਪੜ੍ਹਾਈ ਕਿੱਥੋਂ ਕਰਾਉਣਗੇ? ਉਹ ਪਾਦਰੀ ਦੇ ਦੱਸੇ ਹੋਏ ਪਤੇ ਤੇ ਚੱਲ ਗਿਆ। ਜਦੋਂ ਚੱਲਿਆ, ਹੁਣ ਪੈਸਾ ਤਾਂ ਨਹੀਂ ਸੀ, ਆਸ਼ਰਮ ਤੋਂ ਦੋ ਰੋਟੀਆਂ ਲੈ ਗਿਆ। ਜਦੋਂ ਦੋ ਰੋਟੀਆਂ ਲੈ ਕੇ ਗਿਆ, ਪਾਦਰੀ ਦੇ ਘਰ ਪਹੁੰਚਿਆ ਤੇ ਉਹ ਕੀ ਦੇਖਦਾ ਕਿ ਪਾਦਰੀ ਜਿਹੜਾ ਕਿਸੇ ਮੀਟਿੰਗ ਵਿੱਚ ਬੈਠਾ ਤੇ ਉਹਨੂੰ ਬਾਹਰ ਬਿਠਾ ਦਿੱਤਾ, ਤੇ ਬਾਹਰ ਜਦੋਂ ਬੈਠਾ ਤੇ ਉਹਦਾ ਛੋਟਾ ਜਿਹਾ ਕੁੱਤਾ ਉਹਨੂੰ ਪਰੇਸ਼ਾਨ ਕਰ ਰਿਹਾ ਸੀ। ਉਹਨੇ ਸੋਚਿਆ ਵੀ ਇਹ ਪਰੇਸ਼ਾਨ ਕਰ ਰਿਹਾ, ਅੱਧੀ ਰੋਟੀ ਉਹਦੇ ਵਿੱਚੋਂ ਤੋੜ ਕੇ ਕੁੱਤੇ ਨੂੰ ਪਾ ਦਿੱਤੀ। ਕੁੱਤੇ ਨੇ ਰੋਟੀ ਨਹੀਂ ਖਾਧੀ। ਥੋੜੀ ਦੇਰ ਬਾਅਦ ਪਾਦਰੀ ਆ ਗਿਆ ਤੇ ਫਿਰ ਕੁੱਤੇ ਨੇ ਉਹਨੂੰ ਪਰੇਸ਼ਾਨ ਵੀ ਨਹੀਂ ਕੀਤਾ, ਚਲਾ ਗਿਆ। ਤੇ ਉਹਨੇ ਕਿਹਾ ਰੋਟੀ ਕਿਹਨੇ ਪਾਈ ਸੀ ਕੁੱਤੇ ਨੂੰ? ਕਹਿਣ ਲੱਗਾ ਮੈਂ ਪਾਈ ਸੀ। ਕਹਿਣ ਲੱਗਾ ਮੇਰਾ ਕੁੱਤਾ ਵਫਾਦਾਰ ਹੈ, ਇਹ ਕਿਸੇ ਦੇ ਟੁੱਕੜ ਨਹੀਂ ਖਾਂਦਾ। ਕਹਿੰਦਾ ਉਸੇ ਵੇਲੇ ਮੈਨੂੰ ਖਿਆਲ ਆ ਗਿਆ ਵੀ ਮੈਂ ਵੀ ਤਾਂ ਗੁਰੂ ਨਾਨਕ ਦਾ ਖਾ ਖਾ ਕੇ ਇੱਦਾਂ ਵੱਡਾ ਹੋਇਆ ਤੇ ਅੱਜ ਮੈਂ ਕਿਉਂ ਵਫਾਦਾਰੀ ਨਹੀਂ ਕਰ ਰਿਹਾ। ਸਮਝ ਆ ਗਈ, ਸੁਆਮੀ ਕੋ ਗ੍ਰਹਿ ਜੋ ਸਦਾ ਸੁਆਣ ਤਜਤ ਨਹੀਂ ਨਿਤ, ਮੇਰਾ ਗੁਰੂ ਕੀ ਨਹੀਂ ਕਰ ਸਕਦਾ। ਤੇ ਅੱਜ ਉਹ ਬਹੁਤ ਚੋਟੀ ਦਾ ਲੇਖਕ ਹੋਇਆ ਐਸ ਐਸ ਅਮੋਲ, ਕਿਉਂਕਿ ਜਿਹਨੂੰ ਸਮਝ ਆ ਗਈ, ਅਸੀਂ ਪੜ੍ਹ ਰਹੇ ਹਾਂ, ਪਰ ਜਿੱਦਣ ਅਸੀਂ ਇਹਨੂੰ ਸਮਝਣ ਲੱਗੇ ਨਾ ਬਾਣੀ ਨੂੰ, ਜਿਸ ਤਰ੍ਹਾਂ ਤੁਸੀਂ ਪੜ੍ਹਦੇ ਹੋ ਸੁਖਮਨੀ ਸਾਹਿਬ ਦੀ 24ਵੀਂ ਅਸ਼ਟਪਦੀ ਦਾ ਪਹਿਲਾ ਪਦਾ, ਪੂਰੇ ਗੁਰ ਕਾ ਸੁਣ ਉਪਦੇਸ਼। ਅਸੀਂ ਅਧੂਰਿਆਂ ਦੇ ਸੁਣਦੇ ਹਾਂ ਤੇ ਅਧੂਰਿਆਂ ਦੀ ਸੰਗਤ ਕਰੋਗੇ ਤੇ ਅਧੂਰੇ ਹੀ ਹਨ। ਇਹ ਪੂਰਾ ਗੁਰੂ ਹੈ ਤੇ ਇਹਨੇ ਦੱਸ ਦੇਣਾ ਤੁਹਾਨੂੰ ਪਾਰ ਬ੍ਰਹਮ ਨਿਕਟ ਕਰ ਪੇਖ, ਰੱਬ ਨੇੜੇ ਨੇੜੇ ਹੋਏਗਾ ਤੇ ਸਾਨੂੰ ਵਿਸ਼ਵਾਸ ਆਏਗਾ ਕਿ ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲੈ ਛਡਾਏ। ਸੁਆਮੀ ਕੋ ਗ੍ਰਹਿ ਜੋ ਸਦਾ ਸੁਆਣ ਤਜਤ ਨਹੀਂ ਨਿਤ। ਜਦੋਂ ਨਾ ਖੋਜ ਹੋਈ ਸੀ, ਸੰਸਾਰ ਦੀਆਂ ਚੀਜ਼ਾਂ ਦੀ ਖੋਜ ਹੋਈ ਵੀ ਵਫਾਦਾਰ ਕੌਣ ਹੈ, ਜੰਮੂ ਦੀ ਯੂਨੀਵਰਸਿਟੀ ਨੇ ਖੋਜ ਕੀਤੀ ਸੀ ਕਿ ਸਭ ਤੋਂ ਪੁਰਾਤਨ ਜੇ ਕੋਈ ਵਫਾਦਾਰ ਜਾਨਵਰ ਹੈ ਉਹ ਕੁੱਤਾ ਹੈ। ਲੋਕ ਮਰ ਜਾਂਦੇ ਸੀ, ਮਾਲਕ ਮਰ ਜਾਂਦਾ ਸੀ, ਜਦੋਂ ਕੁੱਤਾ ਮਰਦਾ ਸੀ ਉਹਦੀ ਕਬਰ ਖੋਦ ਕੇ ਕੁੱਤੇ ਨੂੰ ਵੀ ਨਾਲ ਪਾਉਂਦੇ ਸੀ, ਉਹਦੇ ਕੰਗਾਲ ਉਹਦੇ ਮਿਲਦੇ ਸੀ ਵਿੱਚੋਂ।
ਭਾਵ ਅੱਜ ਵੀ ਦੇਖੋ ਨਾ, ਲੋਕੀ ਇੰਨਾ ਮਸ਼ੀਨਾਂ ਤੇ, ਸਾਡੀਆਂ ਦੇਸ਼ ਜਿਹੜੇ ਆ ਮਸ਼ੀਨਾਂ ਤੇ ਭਰੋਸਾ ਨਹੀਂ ਕਰਦੇ। ਤੁਸੀਂ ਏਅਰਪੋਰਟ ਚਲੇ ਜਾਓ ਜਾਂ ਕੋਈ ਚੋਰੀ ਹੋ ਜਾਂਦੀ, ਕੁੱਤਾ ਲੈ ਕੇ ਆਉਂਦੇ ਪਹਿਲਾਂ। ਵਿਸ਼ਵਾਸ, ਕਿਉਂਕਿ ਵਫਾਦਾਰ ਹੈ। ਮਸ਼ੀਨਾਂ ਤੇ ਭਰੋਸਾ ਨਹੀਂ ਕਰਨੇ। ਉਹ ਜੇ ਭੌਂਕਣ ਲੱਗ ਗਿਆ ਵੀ ਇਹ ਪਤਾ ਲੱਗ ਜਾ ਵੀ ਚੋਰੀ ਕਿਹਨੇ ਕੀਤੀ ਆ ਤੇ ਕਿੱਥੋਂ ਗਲਤੀ ਹੈ, ਪਰ ਉਹ ਪੂਰਾ ਦੱਸ ਦੇ। ਤੇ ਸਤਿਗੁਰੂ ਉਦਾਹਰਨ ਦੇ ਰਹੇ ਆ, ਕਹਿੰਦੇ ਸੁਆਮੀ ਕੋ ਗ੍ਰਹਿ ਜੋ ਸਦਾ ਸੁਆਣ ਤਜਤ ਨਹੀਂ ਨਿਤ, ਉਹ ਛੱਡਦਾ ਨਹੀਂ ਹੈ। ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਕਹਿੰਦੇ ਮੈਂ ਵੀ ਇਦਾਂ ਪਰਮਾਤਮਾ ਦੀ ਭਗਤੀ ਕਰਾਂ, ਇਦਾਂ ਦੀ ਵਫਾਦਾਰ ਹੋਣਾ ਹੀ ਤਾਂ ਭਗਤੀ ਹੈ ਨਾ, ਵਫਾਦਾਰੀ ਤਾਂ ਹੋਣੀ ਭਗਤੀ ਹੈ। ਤੇ ਜਦੋਂ ਅਸੀਂ ਵਫਾਦਾਰੀ ਜੀਵਨ ਦੇ ਵਿੱਚ ਕਮਾਉਂਦੇ ਆ, ਤੇ ਕਦੋਂ? ਜਦੋਂ ਅਸੀਂ ਸਤਿਗੁਰੂ ਦੇ ਕੋਲ ਆਵਾਂਗੇ, ਸਤਿਗੁਰੂ ਸਾਨੂੰ ਸਮਝਾਉਂਦੇ ਆ। ਇੱਕ ਹੋਰ ਉਦਾਹਰਨ ਦਿੰਦਾ, ਸਾਹਮਣੇ ਆ ਗਈ। ਤੁਸੀਂ ਅੱਜ ਕਿਉਂਕਿ ਆਪਾਂ ਮੋਬਾਈਲ ਚਲਾਉਂਦੇ ਆ ਸਾਰੇ, ਹਰੇਕ ਚੀਜ਼ ਆਪਾਂ ਖੋਜ ਕਰਦੇ ਆ। ਇੱਕ ਬਜ਼ੁਰਗਾਂ ਨੂੰ ਪਤਾ ਹੋਵੇਗਾ, ਪੁਰਾਣੇ ਬੰਦੇ ਨੇ, ਇੱਕ ਕੰਪਨੀ ਹੋਈ ਆ, ਰਿਕਾਰਡਿੰਗ ਕੰਪਨੀ ਸੀ HMV company, England ਦੀ ਕੰਪਨੀ ਸੀ। ਕਹਿੰਦੇ ਜਦੋਂ ਇਹ ਕੰਪਨੀ ਸ਼ੁਰੂ ਹੋਈ, ਦੋ ਭਰਾ ਸਨ ਤੇ ਇੰਗਲੈਂਡ ਵਿੱਚ ਉਹਨਾਂ ਨੇ ਕੰਪਨੀ ਸ਼ੁਰੂ ਕੀਤੀ। ਤੇ ਛੋਟਾ ਭਰਾ ਉਹਦਾ ਮਰ ਗਿਆ ਤੇ ਉਹਨੇ ਹੌਲੀ ਹੌਲੀ ਕੰਮ ਉਹਦਾ ਬੰਦ ਹੋ ਗਿਆ, ਉਹਨੇ ਕੰਪਨੀ ਬੰਦ ਕਰ ਦਿੱਤੀ। ਪਰ ਇੱਕ ਦਿਨ ਨਾ ਉਹਨੂੰ ਖਿਆਲ ਆਇਆ ਤੇ ਆਪਣੇ ਭਰਾ, ਉਹ ਗਾਉਂਦਾ ਵੀ ਸੀ, ਉਹਨੂੰ ਖਿਆਲ ਆਇਆ ਤੇ ਉਹਦੇ ਰਿਕਾਰਡ ਕੱਢ ਕੇ ਸੁਣਨ ਲੱਗ ਗਿਆ। ਤੇ ਜਦੋਂ ਉਹਦੀ ਆਵਾਜ਼ ਦਾ ਰਿਕਾਰਡ ਲਾਇਆ ਤੇ ਉਹਨਾਂ ਦਾ ਜਿਹੜਾ ਕੁੱਤਾ ਸੀ ਨਾ, ਉਹ ਪੂਰੇ ਘਰ ਦੇ ਵਿੱਚ ਘੁੰਮਣ ਲੱਗ ਗਿਆ, ਭੌਂਕ ਰਿਹਾ, ਪੂਰੇ ਘਰ ਦੇ ਵਿੱਚ ਲੱਭ ਰਿਹਾ ਕਿ ਆਵਾਜ਼ ਆ ਰਹੀ, ਆਵਾਜ਼ ਆਪਣੇ ਮਾਲਕ ਦੀ ਪਹਿਚਾਣ ਰਿਹਾ, ਪੂਰੇ ਘਰ ਦੇ ਵਿੱਚ ਘੁੰਮ ਰਿਹਾ। ਫਿਰ ਆ ਕੇ ਉਹ ਮਾਈਕ੍ਰੋਫੋਨ ਚੱਲਦੇ ਸਨ, ਉਹਦੇ ਸਾਹਮਣੇ ਆ ਕੇ ਬੈਠ ਗਏ। ਅੱਜ ਵੀ ਤੁਸੀਂ ਦੇਖੋ, ਫਿਰ ਜਦੋਂ ਉਹਨਾਂ ਨੇ ਫਿਰ ਹਿੰਦੁਸਤਾਨ ਦੇ ਵਿੱਚ ਆ ਕੇ ਕੰਪਨੀ ਸ਼ੁਰੂ ਕੀਤੀ, ਉਹਦਾ ਮੋਨੋ ਹੀ ਇਦਾਂ ਦਾ ਬਣਾਇਆ, ਮਾਈਕ੍ਰੋਫੋਨ ਦੇ ਸਾਹਮਣੇ ਕੁੱਤਾ ਬੈਠਾ ਹੈ। ਉਹਦੇ ਪਿੱਛੇ ਕਹਾਣੀ ਸੀ ਉਹਨਾਂ ਦੀ, ਕਿੰਨਾ ਵਫਾਦਾਰ ਹੋਏਗਾ। ਸਾਹਿਬ ਜੀ ਕਹਿੰਦੇ ਭਾਈ ਜਦੋਂ ਅਸੀਂ ਉਹਦੀ ਸ਼ਰਨ ਵਿੱਚ ਆਉਂਦੇ ਆ ਤੇ ਸਤਿਗੁਰੂ ਦੀ ਬਾਣੀ ਜਿਹੜੀ ਹੈ ਉਪਦੇਸ਼ ਦਿੰਦੀ ਹੈ, ਇਹ ਗਿਆਨ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਿਹੜੀ ਹੈ। ਸਾਹਿਬ ਕਹਿੰਦੇ ਪੂਰੇ ਗੁਰ ਕਾ ਸੁਣ ਉਪਦੇਸ਼। ਤੇ ਕੀ ਉਪਦੇਸ਼ ਹੈ? ਪਾਰ ਬ੍ਰਹਮ ਨਿਕਟ ਕਰ ਪੇਖ। ਜਿਹੜਾ ਨੇੜੇ ਸਮਝੇਗਾ, ਨਿਕਟ ਬੁੱਝੇ ਸੋ ਬੁਰਾ ਕਿਉਂ ਕਰੇ। ਜਿਹੜਾ ਰੱਬ ਨੂੰ ਆਪਾਂ ਪੜ੍ਹ ਤਾਂ ਲੈਂਦੇ ਆ ਵੀ ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਗੁਰ ਮੇਰੇ ਸੰਗ ਸਦਾ ਹੈ ਨਾਲ, ਹੈ ਨਾ ਨਾਲ। ਤੇ ਜਿੱਦਣ ਵਿਸ਼ਵਾਸ ਬਣ ਗਿਆ, ਕਿਹਨੇ ਵਿਸ਼ਵਾਸ ਦਿਵਾਇਆ? ਗੁਰੂ ਨੇ, ਪੂਰੇ ਗੁਰੂ ਨੇ। ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਤੇ ਗੁਰੂ ਪੂਰਾ ਕੀ ਕਹਿੰਦਾ? ਸਾ ਸਾ ਸਿਮਰੋ ਗੋਬਿੰਦ। ਸਵਾਸ ਸਵਾਸ ਪਰਮੇਸ਼ਰ ਦੇ ਨਾਮ ਨੂੰ ਯਾਦ ਕਰ। ਕਿਦਾਂ ਯਾਦ ਕਿਦਾਂ ਕਰਨਾ ਹੈ?
ਕਿ ਅਸੀਂ ਲੋਕਾਂ ਨੇ ਹੁਣ ਕਰ ਦਿੱਤਾ ਵੀ 1 ਘੰਟਾ ਜਪੋ, 2.5 ਘੰਟੇ ਜਪੋ, ਪਰ ਗੁਰੂ ਸਾਹਿਬ ਜੀ ਕਹਿੰਦੇ ਤਬ ਲਗ ਪ੍ਰਾਣੀ ਤਿਸੇ ਸਰੇਵੋ ਜਬ ਲਗ ਘਟ ਮੈਂ ਸਾਸਾ। ਜਿੰਨੇ ਤੱਕ ਤੁਹਾਡੇ ਸਵਾਸ ਚੱਲ ਰਹੇ ਆ, ਕਰ ਬੰਦੇ ਤੂੰ ਬੰਦਗੀ ਜਿੱਚਰ ਘਟ ਮੈਂ ਸਾਹ। ਤੇਰੇ ਅੰਦਰ ਜਿੰਨੇ ਤੱਕ ਸਵਾਸ ਚੱਲਦੇ ਆ, ਤੂੰ ਰੱਬ ਨੂੰ ਯਾਦ ਕਰ, ਉੱਠਦਿਆਂ ਬਹਿੰਦਿਆਂ। ਬਾਣੀ ਕਹਿੰਦੇ ਨਾ, ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਉਹਨੂੰ ਯਾਦ ਕਰਦਾ ਰਹੇ, ਪਰਮੇਸ਼ਰ ਨੂੰ ਯਾਦ ਕਰਦਾ ਰਹੇ। ਸਾਸ ਸਾਸ ਸਿਮਰੋ ਗੋਬਿੰਦ। ਮੈਂ ਗੁਰਦੁਆਰੇ ਬੈਠਾ ਵੀ ਯਾਦ ਕਰ ਰਿਹਾ, ਮੈਂ ਦੁਕਾਨ ਤੇ ਬੈਠਾ ਵੀ ਮੈਨੂੰ ਯਾਦ ਆਵੇ। ਯਾਦ ਮਤਲਬ ਮੈਂ ਨਕਲੀ ਸਮਾਨ ਨਹੀਂ ਵੇਚਣਾ, ਮੈਂ ਕਿਸੇ ਨਾਲ ਧੋਖਾ ਨਹੀਂ ਕਰਨਾ, ਮੈਂ ਕੋਈ ਮਿਲਾਵਟ ਨਹੀਂ ਕਰਨੀ। ਮੈਂ ਆਫਿਸ ਵਿੱਚ ਬੈਠਾ, ਮੈਂ ਸਾਸ ਸਾਸ ਸਿਮਰੋ ਗੋਬਿੰਦ, ਉੱਥੇ ਵੀ ਉਹਦੀ ਯਾਦ ਹੈ। ਮੈਂ ਉੱਥੇ ਬੈਠ ਕੇ ਕਿਸੇ ਕੋਲ ਰਿਸ਼ਵਤ ਨਹੀਂ ਲੈਣੀ, ਕਿਸੇ ਨਾਲ ਧੱਕਾ ਨਹੀਂ ਕਰਨਾ। ਕਹਿੰਦੇ ਸਾਸ ਸਾਸ ਸਿਮਰੋ ਗੋਬਿੰਦ। ਅਗਲੀ ਪੰਕਤੀ ਕੀ ਹੈ? ਮਨ ਅੰਤਰ ਕੀ ਉਤਰੇ ਚਿੰਤ। ਤੇ ਆਪਣੇ ਆਪ ਚਿੰਤਾ ਖਤਮ, ਕਿਸੇ ਨਾਲ ਧੋਖਾ ਨਹੀਂ ਕਰੋਗੇ, ਗਲਤ ਕੰਮ ਨਹੀਂ ਕਰੋਗੇ, ਆਪਣੇ ਆਪ ਚਿੰਤਾ, ਤੁਹਾਡੀ ਚਿੰਤਾ ਹੋਣੀ ਨਹੀਂ। ਜੇ ਗਲਤ ਕੰਮ ਕਰਦੇ ਆ ਤੇ ਚਿੰਤਾ ਤਾਂ ਹੀ ਤਾਂ ਹੁੰਦੀ ਹੈ। ਤੇ ਗੁਰੂ ਪੂਰਾ ਉਪਦੇਸ਼ ਦਿੰਦਾ ਹੈ। ਸਤਿਗੁਰੂ ਦੀ ਬਾਣੀ ਜਿਹੜੀ ਹੈ, ਇੱਕ ਇੱਕ ਸ਼ਬਦ ਜਿਹੜਾ ਹੈ ਉਹ ਸਾਡੇ ਜੀਵਨ ਦਾ ਆਧਾਰ ਹੈ। ਤੇ ਜਿਨ੍ਹਾਂ ਨੇ ਇਸ ਜੀਵਨ ਨੂੰ ਸੁਚੱਜਾ ਬਣਾਉਣਾ, ਕਿਉਂਕਿ ਇਹ ਗੁਣਾਂ ਦਾ ਸਾਗਰ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਮੈਂ ਹਮੇਸ਼ਾ ਬੇਨਤੀ ਕਰਦਾ ਕਿ ਖੁਦ ਬਾਣੀ ਪੜ੍ਹੋ। ਜਦੋਂ ਅਸੀਂ ਖੁਦ ਪੜ੍ਹਾਂਗੇ ਨਾ, ਦੁਨੀਆ ਦਾ ਐਸਾ ਕੋਈ ਸਵਾਲ ਨਹੀਂ ਹੈ ਜਿਹਦਾ ਜਵਾਬ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਨਹੀਂ ਹੈ। ਹਾਂ, ਲੋਕ ਤੁਹਾਨੂੰ ਮਿਲ ਜਾਣਗੇ, ਲਓ ਗੁਰੂ ਗ੍ਰੰਥ ਸਾਹਿਬ ਜੀ ਕਿਹੜਾ ਬੋਲਦੇ ਆ, ਨਕਲੀ ਗੁਰੂ ਚਾਹੀਦਾ। ਜਿੰਨਾ ਗੁਰੂ ਗ੍ਰੰਥ ਸਾਹਿਬ ਜੀ ਬੋਲਦੇ ਆ ਨਾ, ਸਾਡੇ ਕੋਲ ਤਾਕਤ ਹੀ ਨਹੀਂ ਸੁਣਨ ਦੀ, ਸਾਡੇ ਕੋਲ ਬੈਠਣ ਦੀ ਤਾਕਤ ਨਹੀਂ ਹੈ ਇੰਨੀ। ਆ ਜਿਹੜੇ ਨਕਲੀ ਕਹਿੰਦੇ ਆ ਨਾ, ਉਹਨਾਂ ਦਾ ਗੁਰੂ ਬੋਲਦਾ ਹੋਵੇਗਾ 1.5 ਘੰਟਾ, 2 ਘੰਟੇ, 3 ਘੰਟੇ ਬੋਲ ਲਏਗਾ। 48-50 ਘੰਟੇ ਗੁਰੂ ਗ੍ਰੰਥ ਸਾਹਿਬ ਜੀ ਬੋਲਦੇ, ਕੋਈ ਸੁਣੋ ਤਾਂ ਸਹੀ ਸਤਿਗੁਰੂ ਕੀ ਬਖਸ਼ਿਸ਼ ਕਰਦੇ ਆ। ਮੈਨੂੰ ਸਵਾਲ ਕੀਤਾ ਸੀ, ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਸਵਾਲਾਂ ਦਾ ਜਵਾਬ ਦਿੰਦੇ ਆ। ਜਦੋਂ ਅਸੀਂ ਪਾਠ ਕਰਾਂਗੇ ਨਾ, ਅਸੀਂ ਕਰਦੇ ਆ ਵੀ ਅਸੀਂ ਸਮਾਪਤੀ ਕਰਨੀ ਹੈ, ਵੀ ਜਲਦੀ ਪਾਠ ਹੋ ਜਾਏ ਸਾਡਾ। ਪਰ ਜਦੋਂ ਉਹਨੂੰ ਸਮਝਾਂਗੇ, ਇੱਕ ਬੇਨਤੀ ਕਰਾਂ, ਗੁੱਸਾ ਨਾ ਕਰਿਓ, ਸਾਡੀ ਕੌਮ ਬਣ ਗਈ ਆ ਪਾਠੀ, ਅਸੀਂ ਬਣਨਾ ਸੀ ਪਾਠਕ। ਅਸੀਂ ਬਾਣੀ ਸਾਨੂੰ ਕਹਿੰਦੀ ਕੀ ਹੈ? ਪ੍ਰੋਫੈਸਰ ਸਾਹਿਬ ਸਿੰਘ ਜੀ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਵਿਆਕਰਨ ਦੇ ਹਿਸਾਬ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਅਰਥ ਕੀਤੇ ਆ, ਪਹਿਲਾਂ ਹਿੰਦੂ ਪਰਿਵਾਰ ਦੇ ਵਿੱਚੋਂ ਸਨ, ਸਿੱਖੀ ਧਾਰਨ ਕੀਤੀ। ਸਾਧ ਸੰਗਤ ਜੀ, ਜਦੋਂ ਸਿੱਖੀ ਧਾਰਨ ਕਰ ਲਈ ਤੇ ਬਾਣੀ ਪੜ੍ਹਨ ਦਾ ਚਾਅ ਪੈਦਾ ਹੋ ਗਿਆ। ਸਾਡੇ ਮਗਰ ਨਹੀਂ ਪੜ੍ਹਦੇ ਸੀ, ਤੇ ਜਦੋਂ ਪਾਠ ਕਰ ਰਹੇ ਆ, ਜਪਜੀ ਸਾਹਿਬ ਦਾ ਪਾਠ ਕਰ ਰਹੇ ਆ, ਨਾਨਕ ਸ਼ਬਦ ਆਇਆ। ਨਾਨਕ ਸ਼ਬਦ ਕੱਕੇ ਨੂੰ ਔਂਕੜ ਵੀ ਆਉਂਦਾ ਹੈ, ਕੱਕੇ ਨੂੰ ਸਿਹਾਰੀ ਵੀ ਆਉਂਦੀ ਹੈ, ਕੱਕਾ ਮੁਕਤਾ ਵੀ ਆਉਂਦਾ। ਮਨ ਵਿੱਚ ਆਇਆ ਵੀ ਗੁਰੂ ਸਾਹਿਬ ਨੇ ਗਲਤ ਥੋੜ੍ਹੇ ਲਿਖਿਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਤਿਗੁਰੂ ਨੇ ਜੋ ਉਪਦੇਸ਼ ਦਿੱਤੇ ਗਲਤ ਥੋੜ੍ਹੇ ਹਨ, ਸਹੀ ਹੈ ਨਾ ਉਪਦੇਸ਼ ਗੁਰੂ ਸਾਹਿਬ ਜੀ ਦੇ। ਉਹਦੇ ਵਾਸਤੇ ਖੋਜ ਕੀਤੀ, ਵਿਆਕਰਨ ਤਿਆਰ ਕੀਤੀ। ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਤੇ ਉਹਦੇ ਅਰਥ ਬਣਦੇ ਆ। ਹੁਣ ਕੋਟ ਸ਼ਬਦ ਆਉਂਦਾ ਉਦਾਹਰਨ ਦੇ ਤੌਰ ਤੇ ਹੈ, ਕੱਕੇ ਨੂੰ ਹੋੜਾ ਟਹਿਕਾ ਕੋਟ, ਕੱਕੇ ਨੂੰ ਹੋੜਾ ਟਹਿਕੇ ਨੂੰ ਸਿਹਾਰੀ ਵੀ ਆਉਂਦਾ, ਟਹਿਕੇ ਨੂੰ ਔਂਕੜ ਵੀ ਆਉਂਦਾ। ਅਰਥ ਉਚਾਰਨ ਇੱਕੋ ਹੀ ਆ, ਅਰਥ ਉਹਦੇ ਅਲੱਗ-ਅਲੱਗ। ਜਦੋਂ ਅਸੀਂ ਪਾਠਕ ਬਣ ਕੇ ਬਾਣੀ ਪੜ੍ਹਾਂਗੇ, ਗੁਰੂ ਸਾਹਿਬ ਕਹਿੰਦੇ ਨੇ ਗੁਰਬਾਣੀ ਵਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ ਬਾਣੀ ਮਹਾ ਪੁਰਖ ਕੀ ਨਿਜ ਘਰ ਵਾਸਾ। ਮੈਂ ਗੱਲ ਵਫਾਦਾਰੀ ਦੀ ਕਰ ਰਿਹਾ। 239 ਸਾਲ ਦੀ ਮਿਹਨਤ ਹੈ ਗੁਰੂ ਸਾਹਿਬ ਜੀ ਦੀ। ਜੇ ਕੋਈ ਪਰਿਵਾਰ ਦੇ ਵਿੱਚ 40 ਸਾਲ 50 ਸਾਲ ਕੋਈ ਕਮਾਈ ਕਰਦਾ, ਬਾਪ ਬੱਚੇ ਬਰਬਾਦ ਕਰ ਦਿੰਦੇ ਆ ਨਾ, ਤੇ ਕਿੰਨੇ ਦੁਖੀ ਹੁੰਦੇ ਮਾਂ ਬਾਪ ਕਿ ਬੱਚਿਆਂ ਨੇ ਸਾਡੀ ਕੀਤੀ ਹੋਈ ਕਮਾਈ ਖੂਹ 'ਚ ਪਾ ਦਿੱਤੀ। ਤੇ ਅਸੀਂ ਜਿੱਦਣ ਸਮਝਾਂਗੇ ਪਾਠ ਨੂੰ, ਬਾਣੀ ਹਰੇਕ ਸਵਾਲ ਦਾ ਜਵਾਬ ਦਿੰਦੀ ਹੈ। ਜਿੱਦਾਂ ਉਦਾਹਰਨ ਦੇ ਤੌਰ ਤੇ ਅਸੀਂ ਪੜ੍ਹਦੇ ਆ ਨਾ, ਭਰੀਏ ਹੱਥ ਪੈਰ ਤਨ ਦੇ, ਤੇ ਜਵਾਬ ਮਿਲੇਗਾ ਪਾਣੀ ਧੋਤੇ ਉਤਰ ਸਕੇ। ਭਰੀਏ ਮਤ ਪਾਪਾਂ ਕੇ ਸੰਗ ਉਹ ਧੋਪੈ ਨਾਮ। ਬਾਣੀ ਕਿਉਂ ਨਹੀਂ ਬੋਲਦੀ? ਸਤਿਗੁਰੂ ਮਹਾਰਾਜ ਸਾਨੂੰ ਸਾਡੇ ਤੇ ਕਿਰਪਾ ਕਰਦੇ। ਕਲਗੀਧਰ ਪਾਤਸ਼ਾਹ ਨੇ ਕਹਿੰਦੇ ਜੇ ਮੇਰੇ ਨਾਲ ਗੱਲਾਂ ਕਰਨੀਆਂ ਨਾ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੋ। ਅੱਜ ਕੀ ਹੋ ਰਿਹਾ? ਦੋ ਸਿੱਖ ਬੈਠੇ ਆ, ਕਿੰਨੇ ਅੰਕ ਕਰਦੇ ਹੋ? ਕਹਿੰਦਾ ਜੀ ਮੈਂ 30 ਅੰਕ ਕਰਦਾ। ਤੂੰ ਕਿੰਨੇ ਅੰਕ ਕਰਦਾ? ਮੈਂ 10-15 ਅੰਕ ਕਰਦਾ। ਨਹੀਂ ਸਪੀਡ ਵਧਾਓ। ਮੈਂ ਜੀ 2 ਘੰਟੇ 70 ਕਰ ਲੈਣਾ। ਤੇ ਸਮਝਿਆ ਕੀ ਹੈ? ਕੁਛ ਵੀ ਨਹੀਂ। ਭਾਵੇਂ ਇੱਕ ਸ਼ਬਦ ਪੜ੍ਹੋ, ਸ਼ਬਦ ਦੇ ਅਰਥ ਪੜ੍ਹੋ ਕਿ ਸਤਿਗੁਰੂ ਮਹਾਰਾਜ ਸਾਡੇ ਤੇ ਕੀ ਕਿਰਪਾ ਕਰਦੇ, ਕੀ ਸਾਨੂੰ ਸਤਿਗੁਰ ਨੇ ਉਪਦੇਸ਼ ਦਿੱਤਾ। ਇਹੀ ਤਾਂ ਵਫਾਦਾਰੀ ਹੈ। ਸਤਿਗੁਰੂ ਕਹਿੰਦੇ ਇਦਾਂ ਜਪੋ, ਇਦਾਂ ਨਿਤ ਉਹਦੇ ਨਾਲ ਜੁੜੋ। ਕਹੋ ਨਾਨਕ ਹਰ ਭਜੋ, ਪਰਮੇਸ਼ਰ ਦਾ ਨਾਮ। ਸੁਆਮੀ ਕੋ ਗ੍ਰਹਿ ਜੋ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ, ਨਾਨਕ ਇਹ ਬਿਧ ਹਰ ਭਜੋ, ਇੱਕ ਮਨ ਹੋਏ ਇੱਕ ਚਿੱਤ। ਜਦੋਂ ਅਸੀਂ ਮਨ ਕਰਕੇ ਚਿੱਤ ਕਰਕੇ ਜੁੜ ਕੇ ਸਤਿਗੁਰੂ ਦੀ ਬਾਣੀ ਨਾਲ ਪਿਆਰ ਕਰਾਂਗੇ, ਦੇਖੋ ਸਾਨੂੰ ਕਿੰਨਾ ਆਨੰਦ ਆਉਂਦਾ ਬਾਣੀ ਪੜ੍ਹਨ ਦੇ ਵਿੱਚ। ਜਦੋਂ ਸਮਝ ਆਉਂਦੀ ਹੈ ਨਾ, ਜਦੋਂ ਅਸੀਂ ਬਾਣੀ ਨੂੰ ਸੁਣਦੇ ਹਾਂ ਤੇ ਸਾਡੇ ਉੱਪਰ ਗੁਰੂ ਮਹਾਰਾਜ ਕਿਰਪਾ ਕਰਦੇ ਆ। ਅੱਜ ਦਾ ਸਮਾਗਮ ਸਰਦਾਰ ਰਜਿੰਦਰਪਾਲ ਸਿੰਘ ਜੀ ਗਾਂਧੀ, ਉਹਨਾਂ ਦੀ ਯਾਦ ਦੇ ਵਿੱਚ ਗਾਂਧੀ ਪਰਿਵਾਰ ਵੱਲੋਂ ਕਰਵਾਇਆ ਜਾ ਰਿਹਾ ਹੈ। ਸਤਿਗੁਰੂ ਦੀ ਅਪਾਰ ਕਿਰਪਾ ਹੈ। ਮੇਰਾ ਛੋਟਾ ਵੀਰ ਕਮਲਜੀਤ ਸਿੰਘ ਬੜੀ ਰਹਿਮਤ ਹੈ, ਗੁਰੂ ਮਹਾਰਾਜ ਆਪ ਬਖਸ਼ਿਸ਼ ਕਰਦੇ ਹਨ ਹਮੇਸ਼ਾ ਹੀ ਸਮਾਗਮਾਂ ਵਾਸਤੇ ਔਰ ਗੁਰੂ ਘਰ ਦੀਆਂ ਰੌਣਕਾਂ ਵਾਸਤੇ ਗੁਰੂ ਸਾਹਿਬ ਜੀ ਮਹਾਰਾਜ ਦੀ ਕਿਰਪਾ ਨਾਲ ਸੇਵਾ ਕਰਦੇ ਆ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਪਰਿਵਾਰ ਨੂੰ ਗੁਰੂ ਗ੍ਰੰਥ, ਗੁਰੂ ਪੰਥ ਦੀ ਸੇਵਾ ਕਰਨ ਦੀ ਸਮਰੱਥਾ ਬਖਸ਼ਿਸ਼ ਕਰਨ। ਗੁਰੂ ਸੰਗਤ ਜੀ, ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।